ਰਾਧਾ ਸੁਆਮੀ ਸਤਸੰਗ ਦਿਆਲ ਬਾਗ ਆਗਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਨੋ ਪ੍ਰੋਫਿਟ ਨੋ ਲਾਸ ਤੇ ਘਰਾਂ 'ਚ ਵਰਤਣ ਵਾਲੇ ਪ੍ਰੋਡਕਟਸ ਤਿਆਰ ਕਰਕੇ ਚੌਵੀ ਨਵੰਬਰ ਦਿਨ ਐਤਵਾਰ ਅਤੇ ਪੱਚੀ ਨਵੰਬਰ ਦਿਨ ਸੋਮਵਾਰ ਨੂੰ ਐਗਜ਼ੀਬਿਸ਼ਨ ਦਿਆਲ ਬਾਗ ਮਿਲ ਪੁਤਲੀਘਰ ਚੌਂਕ ਵਿਖੇ ਲਗਾਈ ਜਾਵੇਗੀ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਐਗਜ਼ੀਬਿਸ਼ਨ 'ਚ ਆ ਕੇ ਆਪਣੀ ਜ਼ਰੂਰਤ ਦਾ ਸਮਾਨ ਖਰੀਦਣ। ਇਸ ਮੌਕੇ ਚੇਅਰਮੈਨ ਰਾਜਕੁਮਾਰ ਭੰਡਾਰੀ, ਜਨਰਲ ਸੈਕਟਰੀ ਅਨਿਲ ਵੈਦ, ਸੀਨੀਅਰ ਸਤਸੰਗੀ ਰਾਕੇਸ਼ ਕੁਮਾਰ, ਅਨਿਲ ਨੰਦਾ, ਰੋਬਿਨ ਤਲਵਾੜ, ਵਿੱਕੀ ਖੋਸਲਾ ਸਮੇਤ ਮੈਂਬਰ ਮੌਜੂਦ ਸਨ।
ਸਾਡੀ ਜਿਹੜੀ ਹੈ ਦਿਆਲਬਾਗ ਦੀ ਐਗਜੀਬਿਸ਼ਨ ਹੈ, ਪਿਛਲੇ ਪੱਚੀ ਸਾਲ ਤੋਂ ਚੱਲ ਰਹੀ ਹੈ। ਸਾਡੇ ਆਲ ਓਵਰ India ਦੇ ਜਿਹੜੇ ਪ੍ਰੋਡਕਟ ਹੈ, ਨੋ ਪ੍ਰੋਫਿਟ ਨੋ ਲੋਸ ਤੇ ਬਣਾਏ ਜਾਂਦੇ ਆ ਤੇ ਆਪਣੇ ਆਪਣੇ ਯੂਨਿਟਸ ਜਿਹੜੇ ਵੀ ਹੈ, ਉਹ ਹਰ ਸਾਲ ਆਪਣੇ ਪ੍ਰੋਡਕਟ ਇੱਥੇ ਸਾਨੂੰ ਭੇਜਦੇ ਆ ਔਰ ਕਾਫੀ ਪਿਛਲੇ ਚੌਵੀ ਪੱਚੀ ਸਾਲ ਤੋਂ ਬਹੁਤ ਵਧੀਆ ਰਿਸਪੌਂਸ ਆ ਰਿਹਾ ਔਰ ਇਹਦੇ ਨਾਲ ਜਿਹੜਾ ਮੀਡੀਅਮ ਤਬਕਾ, ਉਹਨੂੰ ਬਹੁਤ ਫਾਇਦਾ ਹੁੰਦਾ। ਇਸ ਸਾਲ ਦੋ ਦਿਨਾਂ ਵਾਸਤੇ ਚੌਵੀ ਤੇ ਪੱਚੀ ਨਵੰਬਰ ਨੂੰ ਅਸੀਂ ਲਗਾ ਰਹੇ ਹਾਂ ਔਰ ਇਹ ਐਗਜ਼ੀਬਿਸ਼ਨ ਚੌਵੀ ਤਰੀਕ ਨੂੰ ਗਿਆਰਾਂ ਵਜੇ ਸਟਾਰਟ ਹੋਏਗੀ ਔਰ ਦੋ ਦਿਨ ਚੱਲੇਗੀ। ਇਹ ਜਿ- ਸ਼ਾਮ ਦੇ ਚਾਰ ਵਜੇ ਤੱਕ ਚੱਲੇਗੀ, ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ ਦੋ ਦਿਨ ਚੱਲੇਗੀ।